ਅ, ਅੰਕਲ ਜੀ, ਅਠਾਸੀ ਦੇ ਵਿੱਚ ਵਿਸ਼ੇਸ਼ਕ ਕਹਿੰਦੇ ਆ ਕਿ ਅੱਜ ਨਾਲੋਂ ਘੱਟ ਪਾਣੀ ਸੀਗਾ।
ਹਾਂ ਹਾਂ।
ਉਦੋਂ ਲੋਕਾਂ ਨੇ ਇੰਨੀ ਸਹਾਇਤਾ ਕੀਤੀ ਸੀ ਆ ਕੇ ਤੁਸੀਂ ਕਿ ਹੁਣ ਜ਼ਿਆਦਾ ਹੈ?
ਜੀ, ਹੁਣ ਜ਼ਿਆਦਾ ਜੀ। ਹਾਂਜੀ, ਹੁਣ ਤਾਂ ਇੰਨੀ ਸੇਵਾ ਦਾ ਅੰਤ ਕੋਈ ਨਹੀਂ। ਕਈ ਕਈ ਦੂਰੋਂ ਤੋਂ ਗੱਡੀਆਂ ਆਈਆਂ ਜੀ ਸੇਵਾ ਦੀਆਂ, ਸੌ ਸੌ ਕਿਲੋਮੀਟਰ ਤੋਂ ਵੀ ਆਈਆਂ ਜੀ। ਹਾਂਜੀ।
ਇਹਦਾ ਇਹਦਾ ਕੀ ਕਾਰਨ ਮੰਨਦੇ ਜੀ?
ਕੀ ਕਾਰਨ ਹੈ? ਬਾਜਾ ਦੁਨੀਆ ਜੀ ਆਪਣੇ ਆਪ ਤਾਂ ਵੰਡ ਪਾਜਾ ਕਿਸੇ ਢੰਗ ਨਾਲ।
ਸਰਕਾਰਾਂ ਨੂੰ ਕੀ ਸੁਨੇਹਾ ਹੈ ਕਿ ਇਹ ਤੁਸੀਂ ਪਚਾਸੀ ਸਾਲ ਪਚਾਸੀ ਸਾਲ ਤੁਹਾਨੂੰ ਦੇਖਦੇ ਨੂੰ ਹੋਗੇ ਕਿ ਬੰਨ ਇਹ ਦਰਿਆ ਨੂੰ ਕਦੇ ਸੁਧਾਰਿਆ ਜਾ ਸਕਦਾ?
ਹਾਂ ਜੀ।
ਕਿੱਦਾਂ ਸੁਧਾਰਿਆ
ਜਾ ਸਕਦਾ? ਬੰਨ ਨੂੰ ਲਾਉਣ ਚੱਜ ਨਾਲ, ਪੱਥਰ ਪੱਥਰ ਲਾਉਣ ਹੋਏ ਮੌ- ਮੌਕੇ ਜਾ ਕੇ ਇਹਨੀ ਸਾਨੂੰ ਦੱਸਿਆ ਸਭ ਕੁਝ। ਮੌਕੇ ਜਾ ਕੇ ਪੱਥਰ ਕੀ ਕਰੂਗਾ ਜੀ, ਜਾਂ ਸਾਹਿਬ ਸਾਡੀ ਸੇਵਾ ਕੀ ਕਰੂ? ਇਹ ਛੇ ਮਹੀਨੇ ਪਹਿਲੇ ਉਹ ਕੋਈ ਪਾਬੰਦੀ ਕੀਤੀ ਹੋਈ ਤਾਂ ਲਿਆ।
ਤਾਂ ਆ ਬਿਲਕੁਲ ਜੀ, ਜਿਨ੍ਹਾਂ ਨੇ ਆਪਣੇ ਸਰੀਰ ਦੇ ਉੱਤੇ, ਆਪਣੀ ਰੂਹ ਦੇ ਉੱਤੇ ਸਾਰਾ ਕੁਝ ਹੰਡਾਇਆ, ਅਠਾਸੀ, ਬਾਨਵੇਂ, ਤੇਈ 'ਚ ਵੀ ਆਇਆ ਸੀਗਾ, ਇਹ ਸਾਰੀਆਂ ਚੀਜ਼ਾਂ ਹੰਡਾਈਆਂ। ਇਹਨਾਂ ਨਾਲ ਗੱਲਾਂ ਕਰਨ ਦਾ ਇੱਕ ਤੁਹਾਨੂੰ ਫਾਇਦਾ ਇਹ ਹੈ ਕਿ ਇਹਨਾਂ ਤੋਂ ਕੁਛ ਨਾ ਕੁਛ ਤੁਹਾਨੂੰ ਸਿੱਖਣਾ ਚਾਹੀਦਾ। ਸਿੱਖ ਕੇ ਸਰਕਾਰ ਨੂੰ ਵੀ ਇਹਨਾਂ ਤੇ ਕਿਤੇ ਨਾ ਕਿਤੇ ਲੈ ਕੇ ਆਈਡੀਏ ਵਰਤਣੇ ਚਾਹੀਦੇ, ਕਿਉਂਕਿ ਪਚਾਸੀ ਸਾਲ ਹੋ ਗਏ ਇਦਾਂ ਹੀ ਬੰਨ ਟੁੱਟਦੇ ਆ ਰਹੇ, ਇਦਾਂ ਹੀ ਸਾਰਾ ਕੁਝ ਹੋ ਰਿਹਾ, ਪਰ ਇਹ ਕਿਉਂ ਨਹੀਂ ਹੁੰਦਾ ਇਦਾਂ? ਇਹ ਸਰਕਾਰਾਂ ਨੂੰ ਬੇਨਤੀਆਂ ਆ ਕਿ ਜ਼ਰੂਰ ਪੁਰਾਣੇ ਤਜਰਬੇ ਕੰਮ ਲੈ ਕੇ ਇਦਾਂ ਦੇ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ।